ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਘੰਟੀ ਵਾਲਾ ਬਟਨ ਜ਼ਰੂਰ ਦੱਬਿਓ। ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਿਓ। ਅੱਜ ਗੱਲ ਕਰਦੇ ਹਾਂ 17 ਫਰਵਰੀ ਨੂੰ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ। ਅੱਜ ਪੰਜਾਬ ਦਾ ਮੌਸਮ ਵਿੱਚ ਕੱਲ੍ਹ ਵਾਂਗੂ ਸਵੇਰ ਵੇਲੇ ਹਲਕੀ ਜਿਹੀ ਬੱਦਲਵਾਈ ਦੇਖਣ ਨੂੰ ਮਿਲ ਸਕਦੀ ਹੈ। ਇਹ ਬੱਦਲਵਾਈ ਅੱਜ ਵੀ ਸਾਰਾ ਦਿਨ ਲੰਘਦੀ ਰਹੇਗੀ, ਪਰ ਕੱਲ੍ਹ ਦੇ ਮੁਕਾਬਲੇ ਅੱਜ ਥੋੜ੍ਹੀ ਜਿਹੀ ਸੰਘਣੀ ਬੱਦਲਵਾਈ ਘੱਟ ਹੋਵੇਗੀ। ਜਿਹੜੀ ਕੱਲ੍ਹ ਬੱਦਲਵਾਈ ਸੰਘਣੀ ਸੀਗੀ, ਰਾਤ ਵੇਲੇ ਪੰਜਾਬ ਦੇ ਵਿੱਚ ਪਹਾੜਾਂ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਹਲਕੀ ਜਿਹੀ ਕਿਣਮਿਣ ਜ਼ਰੂਰ ਦੇਖੀ ਗਈ ਸੀਗੀ। ਅੱਜ ਦਿਨ ਵੇਲੇ ਹਲਕੀ ਜਿਹੀ ਬੱਦਲਵਾਈ ਸਾਰਾ ਦਿਨ ਗੁਜ਼ਰਦੀ ਰਹੇਗੀ। ਕਦੇ ਧੁੱਪ ਤੇ ਕਦੇ ਛਾਂ ਵਾਲਾ ਮਾਹੌਲ ਅੱਜ ਵੀ ਬਣਦਾ ਰਹੇਗਾ ਸਾਰੇ ਪੰਜਾਬ ਦੇ ਵਿੱਚ। ਸ਼ਾਮ ਵੇਲੇ ਤੋਂ ਇੱਕ ਵਾਰ ਫੇਰ ਬੱਦਲਵਾਈ ਸੰਘਣੀ ਹੋਣੀ ਸ਼ੁਰੂ ਹੋ ਜਾਵੇਗੀ ਤੇ 18 ਤਰੀਕ ਨੂੰ ਵੀ ਇਸੇ ਤਰ੍ਹਾਂ ਹੀ ਜਾਰੀ ਰਹੇਗੀ। ਦੂਸਰੀ ਤਰਫ ਜੇਕਰ ਮੀਂਹਾਂ ਦੀ ਗੱਲ ਕਰੀਏ ਤਾਂ 19 ਤਰੀਕ ਤੋਂ ਪੰਜਾਬ ਦੇ ਵਿੱਚ ਮੀਂਹ ਪੈਣ ਦੀ ਸੰਭਾਵਨਾ ਹੈ। ਜੇਕਰ ਮੀਂਹ 19 ਦੀ ਸਵੇਰ ਤੋਂ ਸ਼ੁਰੂ ਹੋਏ ਤਾਂ ਮੀਂਹ ਹਲਕੇ ਤੋਂ ਦਰਮਿਆਨੇ ਰਹਿਣ ਦੀ ਸੰਭਾਵਨਾ ਹੈ। ਜੇਕਰ 19 ਤਰੀਕ ਦੀ ਦੁਪਹਿਰ ਤੋਂ ਬਾਅਦ ਇਹ ਸਿਸਟਮ ਸ਼ੁਰੂ ਹੋਇਆ, ਫਿਰ ਇਹਦੇ ਵਿੱਚ ਤਕੜੀ ਗਰਜ ਲਿਸ਼ਕ, ਮੀਂਹ ਤੇ ਗੜੇਮਾਰੀ ਵੀ ਦੇਖਣ ਨੂੰ ਮਿਲ ਸਕਦੀ ਹੈ ਵੱਡੇ ਪੱਧਰ 'ਤੇ ਪੰਜਾਬ ਦੇ ਵੱਖ-ਵੱਖ ਖੇਤਰਾਂ ਦੇ ਵਿੱਚ। ਅੱਜ ਮੌਸਮ ਮੁੱਖ ਤੌਰ 'ਤੇ ਧੁੱਪ ਤੇ ਬੱਦਲਵਾਈ ਵਾਲਾ ਰਹਿਣ ਦੀ ਸੰਭਾਵਨਾ ਹੈ, ਜਿਹਦੇ ਵਿੱਚ ਹਲਕੀ ਬੱਦਲਵਾਈ ਸਾਰਾ ਦਿਨ ਲੰਘਦੀ ਰਹੇਗੀ। ਟੈਂਪਰੇਚਰ ਉਹੀ ਸਵੇਰ ਵੇਲੇ 10-11 ਡਿਗਰੀ ਅਤੇ ਰਾਤ ਵੇਲੇ ਦਿਨ ਵੇਲੇ 25-26 ਡਿਗਰੀ ਦੇ ਆਸ-ਪਾਸ ਬਣਿਆ।